ਮਨੂ ਵੀਰ ਨੂੰ ਬੇਨਤੀ ਵੀ ਕੁਲਦੀਪ ਵੀਰੇ ਨੂੰ ਮਿਲ ਲਵੇ। ਮਨੂ ਵੀਰੇ ਨੂੰ ਬੇਨਤੀ ਹੈ, ਉਹ ਕੁਲਦੀਪ ਵੀਰੇ ਨਾਲ ਸੰਪਰਕ ਕਰ ਲੈਣਗੇ। ਉਧਰ ਹੈਪੀ ਬਾਬਾ ਜੀ ਛਪਾਰ ਵਾਲੇ, ਸੋਨੀ ਯੂਕੇ ਬੜੂੰਦੀ, ਨਾਲ ਕਹਿੰਦੇ ਕੁਲਦੀਪ ਕੈਨੇਡਾ, ਹਰਜੀਤ ਸਿੰਘ ਜੀ ਸਰਪੰਚ, ਨਿੰਮੀ USA ਤੇ ਮਨੂ ਬਾਈ ਕੈਨੇਡਾ। ਉਹ ਕਹਿੰਦੇ ਵੀ ਰਸ਼ੀਦ ਦੀ ਟੀਮ ਦਾ ਕੋਈ ਜਾਫੀ ਜਿਹੜਾ ਪਹਿਲਾਂ ਤਿੰਨ ਜੱਫੇ ਲਾ ਗਿਆ, ਉਹਨੂੰ ਕਹਿੰਦੇ 5100 ਦਿੱਤਾ ਜਾਵੇਗਾ। 5100 ਦੇ ਮਾਨ ਤੇ ਸਨਮਾਨ ਦਿੱਤੇ ਜਾਣਗੇ।
ਲਓ ਕਬੱਡੀ ਕਰਨ ਹੈ, ਇਹਦਾ ਦਿਆਲਪੁਰਾ ਮਿਰਜ਼ਾ ਪਿੰਡ ਹੈ, ਦਿਆਲਪੁਰਾ ਭਾਈ ਕਾ ਪਿੰਡ, ਕਹਿੰਦੇ ਬੰਦੀ ਸਿੰਘ ਭਾਈ ਸਾਹਿਬ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਦਾ ਪਿੰਡ ਹੈ। ਦਿਆਲਪੁਰਾ ਭਾਈ ਕਾ ਦੀ ਧਰਤੀ ਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਫਰਨਾਮਾ ਸਾਹਿਬ ਲਿਖਿਆ ਸੀਗਾ ਔਰੰਗਜ਼ੇਬ ਨੂੰ, ਔਰ ਆਓ ਸਾਹਮਣੇ ਕਲਮ ਦੇ ਨਾਲ ਹੀ ਮਾਰਿਆ ਸੀਗਾ ਮੇਰੇ ਮਿੱਤਰੋ ਔਰੰਗਜ਼ੇਬ। ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਆ ਕੈਂਡ ਵਾਲਾ ਹੈ, ਇਹ ਤੇਜ਼ੀ ਹੈ, ਨਿਜ਼ਾਮਪੁਰੀਏ ਦੇ ਵੱਡੇ ਰਿਕਾਰਡ ਬੋਲਦੇ ਆ। ਬੇਸ਼ੱਕ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦਾ ਨਾਂ ਜਿਹੜਾ ਖੇਡੀ ਹੋਈ ਕਬੱਡੀ ਕਰਕੇ ਅੱਜ ਵੀ ਗੂੰਜਦਾ ਹੈ। ਵਿੱਕੀ ਜਗੇੜੇ ਹੋਣੀ ਔਰ ਦਵਿੰਦਰ ਸਰਪੰਚ ਹੋਣੀ ਪੁੱਜੇ। ਮਨੂੰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਭਰਾਵਾਂ ਦਾ ਧੰਨਵਾਦ ਕਰਦੇ ਹੋ। ਅਮਰੀਕ ਚੱਕ ਬਾਈਕ ਆ ਦੋ ਪੁਰਜੀ ਵਾਲਾ,
ਦੋ ਪੁਰਜੀ ਵਾਲਾ ਕਹਿੰਦੇ ਦੀਪ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਗੱਲ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਦੀ ਚੱਲਦੀ ਹੈ, ਉਹਨਾਂ ਦੇ ਭਾਈ ਸਾਹਿਬ ਕਹਿੰਦੇ ਬਾਈ ਸੁੱਖੀ ਹੋਣੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਨਿੰਮੀ USA ਉਹਨਾਂ ਵੱਲੋਂ ਕਹਿੰਦੇ 31,000 ਦੇ ਯੋਗਦਾਨ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਦਿਲੋਂ ਧੰਨਵਾਦ ਹੈ ਕਹਿੰਦੇ ਵੱਡੇ ਵੀਰਾਂ ਦਾ, ਬਾਈ ਸੁੱਖੀ ਹੋਣੀ ਆਏ ਹੋਏ ਨੇ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਸਾਡੇ ਵੀਰ ਨੇ ਰੇਡਾਂ ਪੈਂਦੇ ਆ, ਜੱਫੇ ਲੱਗਦੇ ਨੇ। 27 ਤਰੀਕ ਨੂੰ ਕਹਿੰਦੇ ਕੰਗਣਵਾਲ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ। ਉਧਰ ਦਵਿੰਦਰ ਸਰਪੰਚ ਆਇਆ ਹੋਇਆ, 1 ਤਰੀਕ ਹੋਣੀ ਹੈ ਉਹ ਚੋਟੀ ਦਾ ਮੇਲਾ, ਉਹ ਮਲੇਰਕੋਟਲੇ ਦੇ ਵਿੱਚ ਹੋਣਾ ਹੈ। 1 ਤਰੀਕ ਦੇ ਭੱਜੀ ਆਉਂਦੀ ਆ। ਉਹ ਵੱਡੇ ਬਾਈ ਕਰਨ ਆ ਗਿਆ।
ਕਰਨ ਦਿਆਲਪੁਰੇ ਮਿਰਜੇ ਵਾਲਾ ਕਰਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਜਲਾਲ ਦੇ ਲਾਗੇ ਕਰਕੇ ਦਿਆਲਪੁਰਾ ਮਿਰਜ਼ਾ ਔਰ ਦੂਜੇ ਪਾਸੇ ਰਸ਼ੀਨ ਵਾਲਾ ਸਫੀ, ਆ ਸਫੀ ਰਸ਼ੀਨ ਵਾਲਾ ਹੋ ਗਿਆ ਮੂਰੇ ਕਰਾਊ। ਧੰਨ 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 ਮੇਰੇ ਮਿੱਤਰੋ। ਦੂਜੇ ਸੈਮੀ ਵਾਲੀਆਂ ਟੀਮਾਂ ਜਲਦੀ ਦੇ ਨਾਲ ਹੀ ਆ ਜਾਣ। ਮਾਨਾ ਰੂਬੀ
200 ਰੁਪਇਆ ਰੇਡਰ ਦੇ ਲਈ ਬਾਈ ਸੁੱਖੀ ਨੇ ਪੁੱਜਦਾ ਕੀਤਾ। ਆਓ ਸਾਹਮਣੇ ਕਹਿੰਦੇ ਰੇਡਾਂ ਪੈਂਦੀਆਂ ਨੇ, ਕਰਨ ਆਪਣਾ 200 ਰੁਪਇਆ ਲੈ ਜਿਓ। ਆਓ ਚਾਰੇ ਕਹਿੰਦੇ ਪੱਟਾਂ ਦੇ ਥਾਪੀਆਂ ਮਾਰਦੇ ਮੇਰੇ ਮਿੱਤਰੋ। ਇਹ ਪਰ ਕਹਿੰਦੇ ਤੇਜ਼ੀ ਹੈ ਨੌਜਵਾਨ, ਇਹਦਾ ਕੈਂਡ ਪਿੰਡ ਹੈ ਮੇਰੇ ਮਿੱਤਰੋ। ਅੱਜ ਦੇ ਟਾਈਮ ਦਾ ਕਹਿੰਦੇ ਚੋਟੀ ਦਾ ਮੱਲ ਹੈ। ਆਓ ਕਹਿੰਦੇ ਇਹ ਟੀਮਾਂ ਐਵੇਂ ਨਹੀਂ ਬਣਦੀਆਂ। ਆਓ 1.5 1.5 2-2 ਲੱਖ ਇਹ ਬਜਟ ਹੁੰਦਾ ਕਹਿੰਦੇ ਟੀਮਾਂ ਦਾ, ਇਹ ਟੀਮਾਂ ਐਵੇਂ ਨਹੀਂ ਬਣਦੀਆਂ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਤੇਜੀ ਕੈਂਡ ਵਾਲਾ ਕਹਿੰਦੇ ਉਹ ਵੱਡੇ ਮੱਲਾਂ ਨੇ ਅਹਿਮਦਗੜ੍ਹ ਦੇ ਵਿੱਚ।
ਕਰਨ ਦਿਆਲਪੁਰਾ ਮਿਰਜ਼ਾ ਤੇ ਕਹਿੰਦੇ ਦੀਪ ਦਬੁਰਜੀ ਦੀਆਂ ਤਿੰਨ ਤਿੰਨ ਕਬੱਡੀਆਂ ਜਿਹੜੀਆਂ ਹੈ। ਕੁਲਦੀਪ ਬਾਈ ਕਹਿੰਦਾ ਵੀ ਸੋਨੀ USA ਤੇ ਮੇਰੇ ਵੱਲੋਂ 51 5100 ਲਾ ਦਿਓ। ਆਹ 5100 ਦੀ ਪਹਿਲੀ ਰੇਡ ਹੈ। ਸੈਕੰਡ ਸੈਮੀਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜਣ, ਪਰ ਦਬੁਰਜੀ ਵਾਲਾ ਦੀਪ ਇਸ ਵੇਲੇ ਲੱਖਾਂ ਜਾਂ ਅੰਕ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ ਲੈ ਕੇ। ਚੱਲ ਵੀ ਮੰਗੂ, ਪਾ ਵੀ ਕਬੱਡੀ। ਉਧਰ ਮਾਨਾ ਰੂਮੀ, ਜੈਲਾ ਧੂਰਕੋਟ, ਦੀਪ ਢੰਡਰੀਆਂ, ਗੁਰਜੀਵ ਨੰਨੜ USA, Harvinder ਬਾਸੀ ਹਾਲੈਂਡ ਤੇ ਕਿਰਪਾਲ ਸਿੰਘ ਜੀ ਕਹਿੰਦੇ ਵੀ ਇਕਬਾਲ ਗਲਬ ਦਾ 31 ਜਨਵਰੀ ਨੂੰ ਕਮਾਲਪੁਰੇ ਦੇ ਮੇਲੇ ਤੇ, ਕਮਾਲਪੁਰੇ ਦੇ ਮੇਲੇ ਤੇ 2.5 ਲੱਖ ਦੀ ਨਗਦ ਰਾਸ਼ੀ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕਰਾਂਗੇ। ਆਓ ਸਾਹਮਣੇ ਪੈਂਦੀ ਹੋਈ ਰੇਡ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਆਓ ਦੇਖਦਾ ਜਮਾਨਾ ਅੱਜ ਖੜ ਖੜ ਕੇ। ਉਧਰ ਕਹਿੰਦੇ ਪਾਲ ਬਾਈ ਹੋਣੀ ਹੈ, ਜਿਹੜੇ ਕਹਿੰਦੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ। ਆਓ ਕਹਿੰਦੇ ਇਸ ਵੇਲੇ ਇਹ ਨੌਜਵਾਨ ਕਹਿੰਦੇ ਕਰਨਾ ਮੇਰੇ ਮਿੱਤਰੋ। ਆਓ 200 ਰੁਪਏ ਦੇ ਵੱਡੇ ਮਾਣ ਤੇ ਸਨਮਾਨ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਲਓ ਕਹਿੰਦੇ ਕਰਨ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਮੈਂ ਗੱਲ ਕਰਦਾ ਸੀਗਾ ਵੀ 1.5-1.5, 2-2 ਲੱਖ ਬਜਟ ਹੁੰਦਾ ਇਹਨਾਂ ਟੀਮਾਂ ਦਾ। ਇਹ ਟੀਮਾਂ ਐਵੇਂ ਨਹੀਂ ਬਣਦੀਆਂ। ਅੱਜ ਤੜਕੇ ਕਹਿੰਦੇ ਅੱਧਾ ਪੌਣਾ ਘੰਟਾ ਜਿਹੜੀ ਸਿਰੇ ਦੀ ਗਰਾਰੀ ਉਹ ਅੜੀ ਰਹੀ ਹੈ। ਜਾਂ ਤਾਂ ਕਹਿੰਦੇ ਰਮਨ ਬੈਨੀਪਾਲ ਜਾਣਦਾ, ਜਾਂ ਗੱਗੀ ਝਮਟ ਜਾਣਦਾ ਤੇ ਜਾਂ ਫਿਰ ਮੈਂ ਜਾਣਦਾ। ਮੈਂ ਤੇ ਵਿੱਚੋਂ ਰਿਮੂਵ ਕਰ ਗਿਆ ਸੀਗਾ। ਤੁਸੀਂ ਹਜੇ ਵੀ ਜਿਵੇਂ ਜਦਈਆ ਚੱਲੀ ਜਾਂਦਾ ਸੀਗਾ ਵੀ ਫਲਾਨਾ ਉੱਥੋਂ ਸੱਦਣਾ, ਉਹ ਉੱਥੋਂ ਸੱਦਣਾ। ਇਹ ਟੀਮਾਂ ਐਵੇਂ ਨਹੀਂ ਬਣਦੀਆਂ, ਆਓ ਲੱਖਾਂ ਲੱਗਦੇ ਨੇ। ਮਨੂ ਤੈਨੂੰ ਮੁਬਾਰਕਾਂ।
ਦੀਪ ਦਬੁਰਜੀ ਵਾਲਾ 5100 ਦੀ ਕੁਲਦੀਪ ਹੋਣਾ ਵੱਲੋਂ, ਸੋਨੀ USA ਵਾਲੇ ਵੱਲੋਂ ਦੂਜੀ ਕਬੱਡੀ ਪਾ ਰਿਹਾ ਮੇਰੇ ਵੀਰੋ। ਪਹਿਲਾ ਸੈਮੀਫਾਈਨਲ, ਦੂਜਾ ਸੈਮੀਫਾਈਨਲ ਧਨੌਰੀ ਤੇ ਖਡੂਰ ਸਾਹਿਬ ਤੁਰਪੋ ਗੱਡੀਆਂ ਕੋਲੋਂ। ਲਓ ਤਰਨੀ ਉੱਭਾਵਾਲ ਮੇਰੇ ਮਿੱਤਰੋ। ਲਓ ਸੋਨੀ ਬੜੁੰਦੀ USA ਵਾਲੇ ਵੱਲੋਂ, ਆਓ ਯੂਕੇ ਵਾਲੇ ਵੱਲੋਂ ਮਾਨ ਸਨਮਾਨ, ਪਰ ਸਾਹਮਣੇ ਦਬੁਰਜੀ ਵਾਲਾ ਦੀਪ, ਦਬੁਰਜੀ ਵਾਲਾ ਦੀਪ ਹੁਣ ਫੜਿਆ ਜਾਊ ਕਿ ਨਹੀਂ? ਗੱਲ ਸਮੇਂ ਦੀ, ਹਜੇ ਤੱਕ ਟੱਚ ਹੀ ਨਹੀਂ ਲੱਗਿਆ। ਨੰਬਰ ਹੁਣ ਤੱਕ ਦਾ ਸਭ ਤੋਂ ਬੈਸਟ ਜੱਫਾ ਤਰਨੀ ਉੱਭਾਵਾਲ ਦੇ ਨਾਂ ਰਿਹਾ। ਅਹਿਮਦਗੜ੍ਹ ਛੰਨਾ ਵਾਲਿਓ, ਸਵਾਦ ਆ ਗਿਆ ਫਿਰ।
ਤਾੜੀ ਵੱਜ ਗਈ, ਤਾੜੀ ਵੱਜ ਗਈ।
5100 ਸੋਨੀ ਵੜੂੰਦੀ ਯੂਕੇ ਤੇ ਕੁਲਦੀਪ ਭਾਈ ਵੱਲੋਂ ਇਸ ਨੌਜਵਾਨ ਦੇ ਲਈ ਪੁੱਜਿਆ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ ਹੈ।
ਤੇ 200 ਤੇ 200 ਰੁਪਏ ਇੱਧਰ ਸੁੱਖੀ ਬਾਈ ਹੈ, ਪਾਲ ਬਾਈ ਦੇ ਭਾਈ ਸਾਹਿਬ ਨੇ, ਉਹਨਾਂ ਵੱਲੋਂ ਹੈ। ਵੀਰੇ ਪੈਸੇ ਫੜ ਕੇ ਲੈ ਜਾਓ ਕਿਰਪਾ ਕਰਕੇ। ਆਓ ਰੇਡਾਂ ਪੈਂਦੇ ਆ, ਜੱਫੇ ਲੱਗਦੇ। ਗੱਲ ਕਹਿੰਦੇ 5-5 ਹਜ਼ਾਰ ਤੇ ਚਲੀ ਗਈ ਹੈ। ਆਓ ਗੱਲ ਕਹਿੰਦੇ 5-5 ਹਜ਼ਾਰ ਤੇ ਚਲੀ ਗਈ ਹੈ। ਮੈਂ ਐਵੇਂ ਨਹੀਂ ਆਖਿਆ, ਆਓ ਲੱਖਾਂ ਬਜਟ ਇਹਨਾਂ ਟੀਮਾਂ ਦਾ। ਇਹ ਟੀਮਾਂ ਕਹਿੰਦੇ ਐਵੇਂ ਨਹੀਂ ਬਣਦੀਆਂ। ਉਹ ਪੱਟਿਆ ਬਠਿੰਡੇ ਵਾਲਾ
ਮੁੰਡਾ ਬਠਿੰਡੇ ਦਾ, ਬਠਿੰਡੇ ਵੀ ਭੈੜਾ ਮੁੰਡਾ ਬਠਿੰਡੇ ਦਾ। ਫਾਨਾ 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 ਫਾਨਾ, ਉਹ ਮੇਲਾ ਬਣ ਗਿਆ ਅਹਿਮਦਗੜ੍ਹ ਵਾਲਿਓ। ਇਹਨੂੰ ਫਾਨਾ ਕਹਿੰਦੇ ਐ। ਫਾਨੇ ਦਾ ਜੱਫਾ 1100 ਦਾ ਇਹਦੀ ਮਾਸੀ ਦੇ ਪੁੱਤ ਗੋਪੀ ਮਨਾਰ ਵੱਲੋਂ ਹੈ। ਮਾਨ ਸਨਮਾਨ ਵੱਡੇ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਥੋੜਾ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ। ਕਹਿਣ ਵਾਲਾ ਤੇਜੀ ਜਦੋਂ ਪਾਉਂਦਾ ਦਿਮਾਗ ਨਾਲ ਕੌਡੀ ਤੇ ਦੁਨੀਆ ਦੇ ਦਿਲ ਜਿੱਤ ਜਾਂਦਾ ਮੇਰੇ ਮਿੱਤਰੋ। ਇਸ ਲਈ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਆ ਤੇਜੀ ਹੈ ਕਹਿਣ ਵਾਲਾ ਹੁਸ਼ਿਆਰਿਆ। ਪੋਪਰ ਬੜੀ ਦੂਰ ਹੈ, ਪਰ ਅੱਜ ਰਸ਼ੀਨ ਵਾਲੇ ਕਹਿੰਦੇ ਸਾਡੇ ਇਲਾਕੇ ਦਾ ਮੇਲਾ ਹੈ, ਅੱਜ ਕੁਝ ਵੱਖਰਾ ਕਰਕੇ ਵਿਖਾਵਾਂਗੇ, ਅੱਜ ਕੁਝ ਵੱਖਰਾ ਕਰਕੇ ਵਿਖਾਵਾਂਗੇ। ਪਹਿਲਾਂ ਕੜਿਆਣੇ ਦੀ ਟੀਮ ਨੂੰ ਹਰਾਇਆ, ਪਰ ਹੁਣ ਵੇਖਦੇ ਵੀ ਸੈਮੀਫਾਈਨਲ ਕੌਣ ਜਿੱਤਦਾ ਹੈ। ਗੱਲ ਸਮੇਂ ਦੀ ਹੈ। ਆਓ ਸਾਹਮਣੇ ਫੈਸਲਾ ਹੋ ਗਿਆ ਵੀ ਪੁਆਇੰਟ ਜਿਹੜਾ ਜਾਫੀ ਦਾ। ਦਬੁਰਜੀ ਵਾਲੇ ਦੀ ਰੇਡ ਉਧਰ ਟੋਰਾਂਟੋ ਤੋਂ, ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਵਾਲੇ ਹਰਜੀਤ ਮੰਡੇਰ, ਹਰਮਨ ਕਾਲੜਾ ਤੇ ਨਾਲ ਰਮਨ ਚੀਮਾ ਹੁਣੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਟੋਰਾਂਟੋ ਪੰਜਾਬੀ ਕਬੱਡੀ ਕਲੱਬ ਮੇਰੇ ਵੀਰੋ ਵੱਡੀ ਕਲੱਬ ਬਣਦੀ ਹੈ ਅੰਟਾਰੀਓ ਦੀ ਮੇਰੇ ਵੀਰੋ, ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ ਵਿੱਚ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਦੀ, ਆਓ ਦੀਪ ਦੀ ਰੇਡ।
ਆਓ ਦੀਪ ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਉਹ ਟਰਾਈ ਕੀਤੀ, ਲੱਗਦਾ ਜ਼ੋਰ, ਉਹ ਫਾਨੇ ਵਰਗੇ ਇਹ ਪੱਟੇ ਮਾਰਨੇ ਕਬੱਡੀ ਦੇ। ਕਬੱਡੀ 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 ਕਬੱਡੀ। ਆਓ ਜਾਂਦਾ ਦਬੁਰਜੀ ਵਾਲਾ, ਆਓ ਜਾਂਦਾ ਦੋ ਬੁਰਜੀ ਵਾਲਾ। ਅੱਜ ਸਵਾਦ ਆ ਗਿਆ। ਅਗਲੀ ਰੇਡ ਕਹਿੰਦੇ ਉਹ ਮੂਗੇ ਦੀ ਪੈ ਰਹੀ ਹੈ ਮੇਰੇ ਮਿੱਤਰੋ, ਕਿ ਬੱਲੀਏ ਬਣਾ ਗਿਆ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ ਗਾਂਧੀਪੁਰੀ ਦੇ ਮਣ ਕੇ।
ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਆ ਮੈਨੂੰ ਲੱਗਦਾ 21 5100 ਦੀ ਸੋਨੀ ਯੂਕੇ ਵੱਲੋਂ ਤੇ ਨਾਲ ਕੁਲਦੀਪ ਬਾਈ ਵੱਲੋਂ। ਤੀਜੀ ਰੇਡ ਕਰਨ ਦਿਆਲਪੁਰੇ ਵਾਲਾ ਖੇਡਿਆ ਓਕੇਸੀ ਦੀ ਖੇਡ ਕਲੱਬ ਵੱਲੋਂ ਮੇਰੇ ਮਿੱਤਰੋ। ਆ ਸਾਹਮਣੇ ਸਫੀ ਫੜ ਗਿਆ ਬਾਂਹ, ਫੜ ਗਿਆ ਬਾਂਹ, ਕਰ ਗਿਆ ਕਮਾਲ, ਲਾਊ ਤਕੜਾ ਜੱਫਾ, ਪਰ ਪੁਆਇੰਟ। ਉਹ ਦਰਸ਼ਕ ਵੀਰਿਓ, ਮੁੱਲ ਮੁੜ ਗਿਆ, ਬੈਠਾ ਰਾਂਗੇ ਨਹੀਂ ਫਿਰ।
ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਉਹ ਦੁੱਖ ਟੁੱਟ ਗਏ। ਉਹ ਬਠਿੰਡੇ ਵਾਲਾ ਮਾਰਦਾ ਥਾਪੀਆਂ, ਆਓ ਕਰਦਾ ਕਿਵੇਂ ਉਂਗਲਾਂ ਖੜੀਆਂ। ਮੈਚ ਕਾਹਦਾ, ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ।
ਅਮਰੀਕ ਜਿਹੜਾ ਹੋਲਡ ਸੀਗਾ ਉਹ ਰਸ਼ੀਦ ਨੂੰ ਮਿਲ ਗਿਆ।
ਚੋਟੀ ਦੇ।
ਉਧਰ ਟੋਰਾਂਟੋ ਪੰਜਾਬੀ ਕਬੱਡੀ ਕਲੱਬ ਵਾਲੇ ਕਹਿੰਦੇ ਵੀ ਜਿਹੜੀ ਜਿੱਤ ਗਈ ਮਨੂ, ਉਹਨੂੰ 2100 ਰੁਪਇਆ ਸਾਡੀ ਕਲੱਬ ਵੱਲੋਂ ਦੇ ਦਿਓ। ਬਹੁਤ ਬਹੁਤ ਸਤਿਕਾਰ ਹੈ ਟੋਰਾਂਟੋ ਪੰਜਾਬੀ ਕਬੱਡੀ ਕਲੱਬ ਦਾ। ਵੱਡੀਆਂ ਵੱਡੀਆਂ ਖੇਡ ਕਲੱਬਾਂ, ਵੱਡੇ ਬਜਟ, ਅੱਜ ਦੇ ਸਮੇਂ 'ਚ ਮੇਲੇ ਕਰਾਉਣੇ ਮਨੂ ਕੋਈ ਸੌਖੀ ਗੱਲ ਨਹੀਂ। ਔਰ ਅੱਜ ਦਾ ਮੇਲਾ ਵੀ ਜਿਹੜਾ ਸਕਸੈਸ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਔਰ ਇੱਕ ਤੇਜ਼ੀ ਵਾਲਾ ਹੋਲਡ ਸੀ, ਉਹ ਦਿੜਬੇ ਦਾ ਹੈ। ਔਰ ਇਧਰ ਮੂੰਗੇ ਵਾਲਾ ਨੰਬਰ ਸੀਗਾ ਜਿਹੜਾ, ਉਹ ਰਸ਼ੀਨ ਨੂੰ ਮਿਲ ਗਿਆ। ਯਾਨੀ ਕਿ ਇੱਕ ਉਧਰ ਤੇ ਇੱਕ ਉਧਰ। ਨੰਬਰ 2 ਕਹਿੰਦੇ ਇੱਕ ਇੱਕ ਨੰਬਰ ਦੋਨੋਂ ਟੀਮਾਂ ਨੂੰ ਮਿਲ ਗਿਆ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ। ਧਨੌਰੀ ਤੇ ਖਡੂਰ ਸਾਹਿਬ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਪੁੱਜਣ। ਘਨੌਰੀ ਤੇ ਮੇਰੇ ਵੀਰੋ, ਧਨੌਰੀ ਤੇ ਖਡੂਰ ਸਾਹਿਬ ਦਾ ਬੜਾ ਚੋਟੀ ਦਾ ਮੈਚ ਆ। ਤੇਜੀ ਆ ਕੈਂਡ ਵਾਲਾ ਪਾਉਂਦਾ ਰੇਡ, ਹੁਸ਼ਿਆਰਾ ਬੋਪਰੀਆ। ਤੇਜੀ ਕੈਂਡ ਬੜਾ ਸਿਆਣਾ ਰੇਡਰ ਹੈ, ਬੜਾ ਸਿਆਣਾ ਹੈ। ਆਓ ਸਾਹਮਣੇ ਦੀਪ ਫੇਰ ਆ ਗਿਆ।
ਆਓ ਦੀਪ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ, ਉਹ ਦਬੁਰਜੀ ਵਾਲਾ ਫੇਰ ਆ ਗਿਆ। ਉਂਗਲਾਂ ਕਹਿੰਦੇ ਖੜੀਆਂ ਕੀਤੀਆਂ ਮੁੰਡੇ ਨੇ। ਉਹ ਟੀਮਾਂ ਕਹਿੰਦੇ ਚੋਟੀ ਦੀਆਂ ਨੇ, ਅੱਜ ਚੋਟੀ ਦਾ ਨੂੰ ਚੋਟੀ ਦੇ ਟੱਕਰ ਗਏ। ਓ ਭਾਈ, ਤਾੜੀ ਬਾਰੇ ਕੀ ਖਿਆਲ ਹੈ?
ਇਹ ਫਨ ਹੈ, ਇਹ ਫਨ ਹੈ, ਇਹ ਫਨ ਹੈ, ਇਹ ਫਨ ਹੈ, ਇਹ ਫਨ ਹੈ। ਆਓ ਵੇਖ, ਰਮਾਲ ਘੁੱਕਦੇ ਐ, ਰਮਾਲ ਘੁੱਕਦੇ ਵਿੱਚ ਅਹਿਮਦਗੜ੍ਹ ਛੰਨਾ, ਲੋਕੀ ਤਾਂ ਨਜ਼ਾਰਾ ਲੈਂਦੇ ਐ। ਰਮਾਲ ਘੁੱਕਦੇ ਵਿੱਚ ਅਹਿਮਦਗੜ੍ਹ ਛੰਨਾ।
ਉਹ ਲੋਕੀ ਤਾਂ ਨਜ਼ਾਰਾ ਲੈਂਦੇ ਆ, ਉਹ ਲੋਕੀ ਤੇ ਨਜ਼ਾਰਾ ਲੈਂਦੇ ਆ। ਬਾਈ ਕਹਿੰਦਾ ਫੱਫੇ ਨੂੰ ਕੰਡਾ, ਪੈਰ 'ਚ ਬਿੰਦੀ ਪਾ ਕੇ ਇੱਕ ਬੇਸ ਜੀ ਬਣ ਜਾਂਦੀ ਐ, ਫਾਨਾ ਕਹਿਣ ਦਾ ਸਵਾਦ ਆ ਜਾਂਦਾ। ਆਓ ਫਾਨਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਇਹ ਫਿਰ ਮੂੰਗੇ ਦੀ ਰੇਡ ਪੈ ਰਹੀ ਹੈ। ਆਓ ਬੋਪਰੀਆ ਵੀ ਕਹਿੰਦੇ ਅੱਜ ਦੇ ਟਾਈਮ ਦਾ ਇਹ ਚੋਟੀ ਦਾ ਜਾਫੀ। ਉਹ ਜੱਸੇ ਵਰਗੇ, ਧਿਆਨੇ ਵਰਗੇ। ਆ ਆ ਆ ਆ ਆ ਸਵਾਦ ਹੈ। ਕੰਮ ਕਰ, ਦੱਸ ਤੇਰਾ ਕੀ ਚੋਬਰਾ।
ਆ ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਪਤਲੋ। ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ, ਹੱਲਾ ਗੁੱਲਾ ਹੋ ਗਿਆ। ਨੰਬਰ, ਨੰਬਰ, ਨੰਬਰ ਮੇਰੇ ਮਿੱਤਰੋ ਕਿਹਦੇ ਹਿੱਸੇ? ਉਹ ਭਾਰੀਆ ਧਰਨੀ ਮੁੰਡਾ ਸੰਗਰੂਰੀਆ ਆ ਕਹਿੰਦੇ ਇਸ ਵੇਲੇ ਕਰ ਗਿਆ ਕਮਾਲ ਮੇਰੇ ਮਿੱਤਰੋ। ਲਾਊ ਤਕੜਾ ਜੱਫਾ ਦਿਆਲਪੁਰੇ ਵਾਲੇ ਕਰਨ ਨੂੰ ਪੁੱਠੀ ਪੈ ਗਈ ਹੈ। ਹੁਣ ਕਹਿੰਦੇ ਮੇਰੇ ਵੀਰੋ ਗੱਲ ਔਖੀ ਹੈ।
ਗੱਲ ਔਖੀ ਹੈ, ਇੱਕ ਗੱਲ ਤੇ ਪੱਕੀ ਹੈ ਰੁਪਿੰਦਰ।
ਆ ਭੰਗੜੇ ਪਈ ਜਾਂਦੇ ਆ, ਲਾਈਵ ਵਾਲਿਆ ਦਿਖਾ ਦੇ। ਆ ਭੰਗੜੇ ਪਈ ਜਾਂਦੇ ਆ ਵਿੱਚ ਅਹਿਮਦਗੜ੍ਹ ਛੰਨਾ ਦੇ। ਆ ਲੋਕੀ ਨਜ਼ਾਰੇ ਲੈਂਦੇ, ਲੋਕੀ ਨਜ਼ਾਰੇ,
ਲੋਕੀ ਨਜ਼ਾਰੇ ਲੈਂਦੇ ਵਿੱਚ ਅਹਿਮਦਗੜ੍ਹ ਛੰਨਾ ਦੇ। ਆਓ ਜਿੱਤ ਜਿਹੜਾ ਮਰਜ਼ੀ ਜਾਵੇ, ਗੱਗੀ ਕਹਿੰਦਾ ਅੱਜ ਪਤਾ ਲੱਗਿਆ ਵੀ ਗੁਲਾਬੋ ਆਈ ਹੈ। ਆਓ ਚੋਟੀ ਦੇ ਮੁਕਾਬਲੇ ਮੇਰੇ ਮਿੱਤਰੋ, ਜਿੱਤ ਜਿਹੜਾ ਮਰਜ਼ੀ ਜਾਵੇ, ਪਰ ਪਤਾ ਲੱਗਾ ਵੀ ਮੇਲਾ ਹੋਇਆ।
ਗੱਲ ਉਹਦੇ ਕਹਿਣ ਗੁਨਾ, ਨੈਕ ਟੂ ਨੈਕ ਫਾਈਟ ਹੈ, ਨੈਕ ਟੂ ਨੈਕ ਫਾਈਟ ਹੈ, ਨੈਕ ਟੂ ਨੈਕ ਫਾਈਟ ਹੈ। ਉਹ ਅਹਿਮਦਗੜ੍ਹ ਛੰਨਾ ਵਾਲਿਓ, ਮੁੱਲ ਮੁੜ ਗਿਆ ਕਿ ਨਹੀਂ ਫਿਰ?
ਓ ਲਲਕਾਰੇ ਵੱਜਦੇ, ਓ ਤਾੜੀ ਵੱਜਦੀ ਐ। ਅੱਜ ਪਤਾ ਲੱਗਦਾ ਮਨੂੰ ਵੀ ਮੇਲਾ ਹੋਇਆ ਹੈ। ਇਹ ਮਿਹਨਤ ਬੋਲੀ ਆ, ਇਹ ਸੰਘਰਸ਼ ਬੋਲੇ ਨੇ। ਅਗਲੀ ਰੇਡ ਰੁਪਿੰਦਰ ਦਬੁਰਜੀ ਵਾਲਾ।
ਦੋ ਬੁਰਜੀ ਵਾਲਾ ਤਿਆਰ ਹੈ, ਦਬੁਰਜੀ ਵਾਲਾ ਤਿਆਰ ਬਰ ਤਿਆਰ ਹੈ, ਪਾਉਂਦਾ ਕਬੱਡੀਆਂ, ਲੋਕਾਂ ਦੇ ਦਿਲ ਜਿੱਤਦਾ ਹੈ, ਮੰਗ ਵੱਡੀ ਹੈ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਾਰੇ ਲੋਕ ਕਹਿੰਦੇ ਆ ਵੀ ਸਾਡੇ ਖੇਡੇ, ਸਾਡੇ ਖੇਡੇ, ਸਾਡੇ ਖੇਡੇ। ਦਬੁਰਜੀ ਵਾਲਾ ਦੀਪ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹਜੇ ਕਹਿੰਦਾ ਵੀ ਨਹੀਂ ਫਾਉਲ ਹੋਇਆ। ਆਓ ਸਾਹਮਣੇ ਪੈਂਦੀ ਹੋਈ ਰੇਡ, ਜਾਫੀ 4 ਸਾਹਮਣੇ ਸਫੀ ਫੇਰ ਹੋ ਗਿਆ ਮੂਹਰੇ, ਫੇਰ ਹੋ ਗਿਆ ਮੂਹਰੇ, ਲਾਊ ਤਕੜਾ ਜੱਫਾ। ਏ ਏ ਏ ਏ ਏ ਬੱਲੇ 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 ਬੱਲੇ।
ਆ 200 ਰੁਪਇਆ ਹੋਰ।
ਅਹਿਮਦਗੜ੍ਹ ਮੇਲਾ ਚੱਲਦਾ ਤੇ ਲੋਕੀ ਤਾਂ ਸਵਾਦ ਲੈਂਦੇ ਐ, ਲੋਕੀ ਤਾਂ ਸਵਾਦ ਲੈਂਦੇ ਐ, ਲੋਕੀ ਤਾਂ। ਸਿਰੇ ਦਾ ਮੇਲਾ ਹੋ ਨਿਬੜਿਆ, ਸਿਰੇ ਦਾ ਮੇਲਾ, ਸਿਰੇ ਦਾ ਮੈਚ, ਸਿਰੇ ਦਾ ਮੇਲਾ ਹੋ ਨਿਬੜਿਆ ਅਹਿਮਦਗੜ੍ਹ ਛੰਨਾ ਦਾ, ਅਹਿਮਦਗੜ੍ਹ ਛੰਨਾ ਦਾ, ਅਹਿਮਦਗੜ੍ਹ ਛੰਨਾ ਦਾ। ਲੈ ਵੀ ਪਿਆਰਿਆ, ਹੁਣ ਗਲੇ ਗੁਲੇ ਸਾਡੇ ਵੀ ਉਵੇਂ ਜਿਹੇ ਹੋਏ ਪਏ ਆ, ਵਾਹਵਾ ਦਿਨ ਹੋ ਗਏ, ਬੜਾ ਦੇ ਦੀਂ ਧਿਆਨ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੜਾ ਚੋਟੀ ਦਾ ਮੈਚ ਹੈ। ਆਓ ਸਾਹਮਣੇ ਅਗਲੀ ਕਬੱਡੀ ਕੇ ਵਿੱਚ ਥਿੰਦ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਹੈ ਵੀ ਥੋੜਾ ਥੋੜਾ ਪਿੱਛੇ ਨੂੰ ਹਟ ਜਾਣ। ਸੱਤੂਆ ਵੇਖ ਲੈ, ਕੌਡੀ ਪੈਂਦੀ, ਕੌਡੀ ਪੈਂਦੀ। ਆ ਸਾਹਮਣੇ ਤੇਜੀ ਕਹਿਣ ਵਾਲਾ, ਜੇ ਪਾ ਗਿਆ ਸਿਆਣੀ ਕੌਡੀ ਤੇ ਗੱਲ ਵੱਖਰੀ ਹੋ ਜੂ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ, ਜਿੱਤਾਂ ਹਾਰਾਂ ਦੀ ਗੱਲ। ਆ ਤੇਜੀ ਕਹਿਣ ਵਾਲਾ ਪਾਉਂਦਾ ਰੇਡ। ਮੈਂ ਕਿਹਾ ਸੀ ਆਹ ਮਾਰ ਗਿਆ ਟਪੂਸੀ, ਆਹ ਮਾਰ ਗਿਆ ਪੁੱਠੀ ਮੇਰੇ ਵੀਰੋ। ਲਓ ਇਸ ਵੇਲੇ ਚੱਲਦਾ ਮੈਚ ਸਮਾਪਤ। ਦਿੜ੍ਹਬਾ 11, ਰਸ਼ੀਨ 14.5। ਰਸ਼ੀਨ ਜੇਤੂ ਹੈ, ਰਸ਼ੀਨ ਜੇਤੂ ਹੈ।